ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਇੱਦਾਂ ਹੀ।
ਤੇ ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਮੇਰਾ ਬੇਟਾ ਜੀ ਉਰੇ ਅਤੇ ਦੋ ਮੇਰੇ ਪੋਤੇ ਨੇ, ਨੂੰਹ ਹੈ ਅਤੇ ਇੱਕ ਬੇਟਾ ਮੇਰਾ ਪਿੰਡ ਰਹਿੰਦਾ ਹੈ।
ਹੂੰ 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 ਠੀਕ ਹੈ ਜੀ।
ਹਾਂਜੀ।
ਆਪਣਾ ਪਿਛੋਕੜ ਪਿੰਡ ਕਿਹੜਾ ਜੀ?
ਪਿਛੋਕੜ ਪਿੰਡ ਜੀ ਸਾਡਾ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਚਨਾਰਥਲ ਖੁਰਦ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕਿੱਥੇ ਰਹਿੰਦੇ ਹੋ ਫਿਰ?
ਉਰੇ ਜੀ ਮਾਜਰੇ ਪਿੰਡ ਵਿੱਚ ਰੈਂਟ 'ਤੇ ਰਹਿੰਦੇ ਹਾਂ ਜੀ ਅਸੀਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਰੈਂਟ ਹੈ ਜੀ?
ਰੈਂਟ ਹੈਗਾ ਜੀ ਛੇ ਹਜ਼ਾਰ ਰੁਪਈਆ ਕਮਰੇ ਦਾ ਕਿਰਾਇਆ ਜੀ।
ਛੇ ਹਜ਼ਾਰ ਰੁਪਈਆ।
ਹਾਂਜੀ।
ਤੇ ਨਿਕਲ ਜਾਂਦਾ?
ਬਹੁਤ ਮੁਸ਼ਕਲ ਨਾਲ ਹੀ ਨਿਕਲਦਾ ਜੀ।
ਬੇਟਾ ਕੀ ਕੰਮ ਕਰਦਾ ਜੀ? ਨੇੜੇ ਚੰਡੀਗੜ੍ਹ ਪੈਂਦਾ, ਵੱਡੇ ਵੱਡੇ ਸ਼ੋਰੂਮਾਂ 'ਚ ਜਾਂਦੇ ਆ, ਮੋਹਾਲੀ ਜਾਂਦੇ ਆ ਆਪਾਂ। ਤੇ ਅਗਰ ਤੁਸੀਂ ਇਸ ਰੋਡ ਤੋਂ ਕਦੀ ਜਾਓ ਤਾਂ ਇੱਕ ਵਾਰ ਜ਼ਰੂਰ ਅੰਕਲ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਕੁਝ ਨਾ ਕੁਝ ਛੋਟੀ ਤੋਂ ਛੋਟੀ ਚੀਜ਼, ਮਫਲਰ ਹੋਵੇ, ਕੋਈ ਪਜਾਮੀ ਹੋਵੇ, ਚਾਹੇ ਟੋਪੀ ਵਗੈਰਾ, ਕੁਛ ਨਾ ਕੁਛ ਜੋ ਕਿ ਜ਼ਰੂਰ ਖਰੀਦ ਕੇ ਲੈ ਕੇ ਜਾਓ ਤਾਂ ਕਿ ਇਹਨਾਂ ਦਾ ਹੌਸਲਾ ਵਧੇ, ਕਿਉਂਕਿ ਆਪਣੇ ਪੰਜਾਬੀ ਨੇ ਸਭ ਤੋਂ ਵੱਡੀ ਗੱਲ ਦੇਖੋ ਸੱਠ ਸਾਲ ਦੀ ਉਮਰ ਦੇ ਵਿੱਚ ਇੱਥੇ ਕੰਮ ਕਰ ਰਹੇ ਨੇ ਬਾਰਾਂ ਘੰਟੇ, ਜੋ ਕਿ ਰੇਹੜੀ ਲਗਾਉਂਦੇ ਨੇ।
ਹਾਂਜੀ।
ਤੇ ਨੌਜਵਾਨਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਬਾਈ ਕਿਰਤ ਕਰੋ, ਠੀਕ ਹੈ।
ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਕੁਛ ਨਹੀਂ ਰੱਖਿਆ, ਉਰੀ ਕੰਮ ਕਰੋ।
ਹੂੰ ਹੂੰ ਹੂੰ
ਇੱਥੇ ਹੀ ਬਾਹਰਲਾ ਮੁਲਕ ਆ ਜੀ, ਇਹਨੇ ਕੰਮ ਕਰਨਾ ਜੀ, ਠੀਕ ਹੈ। ਹੁਣ ਤੁਸੀਂ ਲਾ ਲਓ ਵੀ ਚੰਗੇ ਚੰਗੇ ਜ਼ਿਮੀਂਦਾਰਾਂ ਦੇ ਬੇਟੇ ਵੀਹ ਵੀਹ ਕਿੱਲਿਆਂ ਵਾਲੇ ਬਾਹਰ ਨੂੰ ਭੱਜਦੇ ਨੇ, ਬਾਹਰ ਕੀ ਰੱਖਿਆ, ਕੁਛ ਨਹੀਂ ਰੱਖਿਆ ਜੀ ਬਾਹਰ ਹੁਣ।
ਹੂੰ ਹੂੰ ਹਾਂ, ਕਈਆਂ ਕੋਲ ਪੰਜਾਹ ਪੰਜਾਹ ਕਿੱਲੇ ਨੇ, ਸੌ ਸੌ ਕਿੱਲਾ, ਉਹ ਵੀ ਬਾਹਰ ਨੂੰ ਜਾਂਦੇ ਨੇ।
ਹਾਂਜੀ ਹਾਂਜੀ। ਰੀਸੋ ਰੀਸ ਦੇਖੋ ਦੇਖ ਬਾਹਰ ਨੂੰ ਜਾਂਦੇ, ਜਿਹਦੇ ਕੋਲ ਅੱਜ ਉਰੇ ਪੰਜਾਹ ਕਿੱਲੇ ਨੇ ਜੀ, ਉਹਨਾਂ ਨੂੰ ਬਾਹਰ ਜਾਣ ਦੀ ਕੀ ਲੋੜ ਆ?
ਹੂੰ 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 ਉਮਰ ਕਿੰਨੀ ਹੋ ਗਈ ਆਪਣੀ?
ਇੱਥੇ ਹੀ ਉਹਨਾਂ ਦਾ ਬਾਹਰਲਾ ਦੇਸ਼ ਹੈ ਜੀ। ਉਮਰ ਹੈ ਜੀ ਇੱਕ ਘੱਟ ਸੱਠ ਸਾਲ।
ਸੱਠ ਸਾਲ ਹੋ ਗਈ, ਉਨਾਹਠ ਸਾਲ ਹੋ ਗਏ।
ਹਾਂਜੀ, ਉਣਾਹਠ ਸਾਲ ਦੇ ਹੋ ਗਏ।
ਤੇ ਕਿਵੇਂ ਲੱਗਦਾ ਵੀ ਇੰਨੀ ਉਮਰ ਦੇ ਵਿੱਚ ਤੁਸੀਂ ਕਿਰਤ ਕਰ ਰਹੇ ਹੋ? ਇਹ ਮਤਲਬ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਆਪਾਂ ਗੱਲ ਕਰੀਏ, ਬਾਹਰ ਨੂੰ ਜਾ ਰਹੇ ਨੇ, ਜੇ ਆਪਾਂ ਉਹ ਸ਼ਰਮਾਂਦੇ ਨੇ ਇਹ ਚੀਜ਼ਾਂ ਕਰਨ ਤੋਂ, ਕੰਮ ਕਰਨ ਤੋਂ, ਤੇ ਤੁਸੀਂ ਇੰਨੀ ਉਮਰ ਵਿੱਚ ਵੀ ਐਡਾ ਵੱਡਾ ਹੌਸਲਾ ਕੀਤਾ।
ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ ਜੀ।
ਹੂੰ
ਆਪਣਾ ਦਾ ਮਸਲਾ ਕਹਿਣ ਦਾ ਮਤਲਬ ਇਹ ਹੈ ਵੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ, ਚਾਹੇ ਥੋੜ੍ਹਾ ਬਚੇ ਬਹੁਤਾ ਬਚੇ, ਠੀਕ ਆ, ਕਿਸੇ ਦਾ ਹੱਕ ਨਾ ਖੋਹ ਕੇ ਖਾਓ।
ਹੂੰ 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 ਤੇ ਪਹਿਲਾਂ ਕੀ ਕਰਦੇ ਸੀਗੇ ਜੀ?
ਹਾਂਜੀ। ਪਹਿਲਾਂ ਅਸੀਂ ਸਬਜ਼ੀ ਵੇਚਦੇ ਤੇ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਇੱਧਰ ਮਨ ਕਿੱਦਾਂ ਆਇਆ ਵੀ ਹੁਣ ਕੱਪੜੇ ਲਗਾਏ ਜਾਣ?
ਹਾਂਜੀ, ਚਲੋ ਐਂ ਮੇਰਾ ਬੇਟਾ ਕਹਿੰਦਾ ਵੀ ਉਰੇ ਕਰ ਲਓ ਆਪਾਂ ਜਾਕਟਾਂ ਦਾ ਕੰਮ, ਅਤੇ ਫਿਰ ਅਸੀਂ ਨੇ ਇਹ ਕੰਮ ਸ਼ੁਰੂ ਕਰਤਾ ਜੀ।
ਹੂੰ
ਹਾਂਜੀ। ਵਿਕਰੀ ਹਾਲੇ ਉਨੀ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਘਰਾਂ 'ਚੋਂ ਲੋਕ ਠੰਡ ਕਰਕੇ ਨਿਕਲਦੇ ਨਹੀਂ ਹੈਗੇ।
ਹੂੰ ਲੱਗਦਾ ਠੰਡ ਕਰਕੇ ਲੋਕ ਵੀ ਆਉਂਦੇ ਨਹੀਂ, ਘੱਟ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਵਿਕਰੀ ਇੰਨੀ ਹੈ ਨਹੀਂ।
ਹੂੰ ਤਾਂ ਕੀ ਕੰਮ ਕਰਦਾ ਜੀ?
ਬੇਟਾ ਪਹਿਲਾਂ ਹੋਟਲ 'ਚ ਲੱਗਿਆ ਵਾ ਤਾ ਜੀ ਉੱਥੇ, ਉਹ ਵੀ ਤਨਖਾਹ ਘੱਟ ਦਿੰਦੇ ਤੇ ਜੀ, ਗੁਜ਼ਾਰਾ ਹੁੰਦਾ ਨਹੀਂ ਤਾ ਜੀ, ਇੱਦਾਂ ਕਰਕੇ ਫਿਰ ਉਹ ਕਹਿੰਦਾ ਚਲੋ ਆਪਾਂ ਕੱਪੜਿਆਂ ਦਾ ਤੋਰ ਲੈਂਦੇ ਹਾਂ ਜੀ ਕੰਮ, ਫਿਰ ਅਸੀਂ ਕੱਪੜਿਆਂ ਦਾ ਕੰਮ ਤੋਰ ਲਿਆ ਜੀ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਹਾਂਜੀ।
ਮਤਲਬ ਕਿ ਬੇਟੇ ਨਾਲ ਸਲਾਹ ਕਰਕੇ ਇਹ ਕੱਪੜਾ ਕੰਮ ਸਟਾਰਟ ਕੀਤਾ।
ਹਾਂਜੀ ਹਾਂਜੀ ਹਾਂਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਬਜ਼ੁਰਗ ਬਾਬਾ ਜੀ ਨਾਲ ਮਿਲਾਵਾਂਗੇ ਜਿਨ੍ਹਾਂ ਦੀ ਉਮਰ ਸੱਠ ਸਾਲ ਦੇ ਕਰੀਬ ਹੈ ਤੇ ਅਕਸਰ ਅਸੀਂ ਇਸ ਰੋਡ ਤੋਂ ਅਕਸਰ ਲੰਘਦੇ ਹਾਂ। ਮੈਂ ਦੱਸਣਾ ਚਾਹੂੰਗਾ ਇਸ ਵਕਤ ਪਿੰਡ ਮਾਜਰਾ, ਜੋ ਕਿ ਮੋਹਾਲੀ ਜ਼ਿਲ੍ਹੇ ਦਾ ਮਾਜਰਾ ਦੇ ਟੀ ਪੁਆਇੰਟ ਦੇ ਉੱਪਰ ਮੌਜੂਦ ਹਾਂ, ਪੁਲ ਦੇ ਨੀਚੇ। ਅਕਸਰ ਇੱਥੋਂ ਲੰਘਦੇ ਜਦੋਂ ਜਾਈਦਾ ਤਾਂ ਦੇਖੀਦਾ ਪੰਜ ਸੱਤ ਦਿਨਾਂ ਤੋਂ ਇੱਕ ਬਜ਼ੁਰਗ ਅੰਕਲ ਤਕਰੀਬਨ ਸੱਠ ਸਾਲ ਦੀ ਨੇੜੇ ਤੇੜੇ ਉਹਨਾਂ ਦੀ ਉਮਰ ਹੈ ਤੇ ਇੱਥੇ ਕੱਪੜਿਆਂ ਦਾ ਦੋ ਜੋ ਕਿ ਵਪਾਰ ਕਰਦੇ ਨੇ। ਕੱਪੜੇ ਟੰਗੇ ਹੋਏ ਨੇ, ਮਫਲਰ ਟੰਗੇ ਹੋਏ ਨੇ, ਹੋਰ ਕਈ ਸਮਾਨ ਜਿਹੜੇ ਆਪਾਂ ਪਾਉਂਦੇ ਹਾਂ, ਕੱਪੜੇ ਵਗੈਰਾ ਟੰਗੇ ਨੇ। ਤਾਂ ਉਸ ਨੂੰ ਲੈ ਕੇ ਜਦੋਂ ਦੇਖਿਆ ਵੀ ਕਿੰਨੇ ਕੁ ਦਿਨ ਹੋ ਗਏ, ਅੰਕਲ ਨਾਲ ਗੱਲਬਾਤ ਕੀਤੀ ਤੇ ਕਹਿੰਦੇ ਵੀ ਪੰਜ ਸੱਤ ਦਿਨ ਹੋਏ ਨੇ, ਦੋ ਚਾਰ ਦਿਨ ਕਈ ਵਾਰ ਦਿਹਾੜੀ ਵੀ ਨਹੀਂ ਪੈਂਦੀ, ਕੁਝ ਵੀ ਨਹੀਂ ਹੁੰਦਾ। ਤਾਂ ਪੰਜਾਬੀ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਇੱਕ ਵਾਰ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤਾਂ ਜ਼ਰੂਰ ਦੇਖਿਓ, ਕਿਉਂਕਿ ਅੰਕਲ ਨਾਲ ਵੀ ਗੱਲਬਾਤ ਕਰਾਂਗੇ ਵੀ ਕਦੋਂ ਤੋਂ ਜਿਹੜਾ ਇਹ ਕੰਮ ਨੇ ਕਰ ਰਹੇ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਚਮਕੌਰ ਸਿੰਘ।
ਚਮਕੌਰ ਸਿੰਘ ਜੀ। ਜੀ ਕਦੋਂ ਤੋਂ ਇਹ ਕੰਮ ਕਰ ਰਹੇ ਹੋ? ਅਸੀਂ ਤੁਹਾਡੇ ਨਾਲ ਗੱਲਬਾਤ ਕੀ- ਕੀਤੀ ਹੈ, ਤੁਸੀਂ ਕਹਿੰਦੇ ਵੀ ਪੰਜ ਸੱਤ ਦਿਨ ਹੋਏ ਨੇ।
ਹਾਂਜੀ, ਸਾਨੂੰ ਉਰੇ ਹੋ ਰਿਹਾ ਇੱਕ ਹਫ਼ਤੇ ਤੋਂ ਉਰੇ ਲਾ ਰਹੇ ਹਾਂ ਜੀ ਅਸੀਂ।
ਹੂੰ।
ਹਾਂਜੀ।
ਤੇ ਕਿਵੇਂ ਲੱਗਦਾ ਵੀ ਉਰੇ ਚੱਲ ਰਿਹਾ ਕੰਮ?
ਉਰੇ ਮਾੜਾ ਮੋਟਾ ਜੀ ਕੰਮ ਚੱਲਦਾ ਜੀ ਬਸ।
ਹੂੰ।
ਹਾਂਜੀ।
ਤੇ ਪਹਿਲਾਂ ਕੀ ਕਰਦੇ ਸੀਗੇ ਜੀ?
ਪਹਿਲਾਂ ਅਸੀਂ ਸਬਜ਼ੀ ਵੇਚਦੇ ਤੇ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਇੱਧਰ ਮਨ ਕਿੱਦਾਂ ਆਇਆ ਵੀ ਹੁਣ ਕੱਪੜੇ ਲਗਾਏ ਜਾਣ?
ਹਾਂਜੀ, ਚਲੋ ਐਂ ਮੇਰਾ ਬੇਟਾ ਕਹਿੰਦਾ ਵੀ ਉਰੇ ਕਰ ਲਓ ਆਪਾਂ ਜਾਕਟਾਂ ਦਾ ਕੰਮ, ਅਤੇ ਫਿਰ ਅਸੀਂ ਨੇ ਇਹ ਕੰਮ ਸ਼ੁਰੂ ਕਰਤਾ ਜੀ।
ਹੂੰ।
ਹਾਂਜੀ। ਵਿਕਰੀ ਹਾਲੇ ਉਨੀ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਘਰਾਂ 'ਚੋਂ ਲੋਕ ਠੰਡ ਕਰਕੇ ਨਿਕਲਦੇ ਨਹੀਂ ਹੈਗੇ।
ਹੂੰ। ਲੱਗਦਾ ਠੰਡ ਕਰਕੇ ਲੋਕ ਵੀ ਆਉਂਦੇ ਨਹੀਂ, ਘੱਟ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਵਿਕਰੀ ਇੰਨੀ ਹੈ ਨਹੀਂ।
ਹੂੰ।
ਹਾਂਜੀ।
ਤੇ ਮਨ ਵਿੱਚ ਕਿੱਦਾਂ ਆਇਆ ਵੀ ਸਬਜ਼ੀ ਦੇ ਕੰਮ ਤੋਂ ਹੁਣ ਕੱਪੜਿਆਂ ਦਾ ਕੰਮ ਪਾਇਆ ਜਾਵੇ?
ਸਬਜ਼ੀ ਦਾ ਕੰਮ ਤਾਂ ਤੁਹਾਨੂੰ ਪਤਾ ਜੀ ਹੁਣ ਭੱਜ ਨੱਠ ਹੁੰਦੀ ਨਹੀਂ ਉਨੀ।
ਹੂੰ।
ਰੋਜ਼ ਸਬਜ਼ੀ ਦਾ ਕੰਮ, ਪਹਿਲਾਂ ਜਾਓ ਮੰਡੀ, ਮੰਡੀ 'ਤੇ ਜਾ ਕੇ ਫਿਰ ਸਾਰੀ ਦਿਹਾੜੀ ਪਿੰਡਾਂ 'ਚ ਫਿਰੋ।
ਹੂੰ।
ਫਿਰ ਇਹ ਐਂ ਵੀ ਸੁੱਕਾ ਸਿੱਧਾ ਖਰਾਬ ਨਹੀਂ ਹੁੰਦਾ।
ਹੂੰ।
ਚਲੋ ਇਹਨੂੰ ਚਾਹੇ ਛੇ ਮਹੀਨੇ 'ਚ ਵੇਚ ਲਓ, ਸਾਲ 'ਚ ਵੇਚ ਲਓ, ਇੱਦਾਂ ਹੀ।
ਹੂੰ। ਤੇ ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਮੇਰਾ ਬੇਟਾ ਜੀ ਉਰੇ, ਅਤੇ ਦੋ ਮੇਰੇ ਪੋਤੇ ਨੇ, ਨੂੰਹ ਹੈ ਅਤੇ ਇੱਕ ਬੇਟਾ ਮੇਰਾ ਪਿੰਡ ਰਹਿੰਦਾ ਜੀ।
ਹੂੰ। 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 ਠੀਕ ਹੈ ਜੀ।
ਹਾਂਜੀ।
ਆਪਣਾ ਪਿਛੋਕੜ ਪਿੰਡ ਕਿਹੜਾ ਜੀ?
ਪਿਛੋਕੜ ਪਿੰਡ ਜੀ ਸਾਡਾ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਚਨਾਰਥਲ ਖੁਰਦ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕਿੱਥੇ ਰਹਿੰਦੇ ਹੋ ਫਿਰ?
ਉਰੇ ਜੀ ਮਾਜਰੇ ਪਿੰਡ ਵਿੱਚ ਰੈਂਟ 'ਤੇ ਰਹਿੰਦੇ ਹਾਂ ਜੀ ਅਸੀਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਰੈਂਟ ਹੈ ਜੀ?
ਰੈਂਟ ਹੈਗਾ ਜੀ ਛੇ ਹਜ਼ਾਰ ਰੁਪਈਆ ਕਮਰੇ ਦਾ ਕਿਰਾਇਆ ਜੀ।
ਛੇ ਹਜ਼ਾਰ ਰੁਪਈਆ।
ਹਾਂਜੀ।
ਤੇ ਨਿਕਲ ਜਾਂਦਾ?
ਬਹੁਤ ਮੁਸ਼ਕਲ ਨਾਲ ਹੀ ਨਿਕਲਦਾ ਜੀ।
ਬੇਟਾ ਕੀ ਕੰਮ ਕਰਦਾ ਜੀ?
ਬੇਟਾ ਪਹਿਲਾਂ ਹੋਟਲ 'ਚ ਲੱਗਿਆ ਵਾ ਤਾ ਜੀ ਉੱਥੇ, ਉਹ ਵੀ ਤਨਖਾਹ ਘੱਟ ਦਿੰਦੇ ਤੇ ਜੀ, ਗੁਜ਼ਾਰਾ ਹੁੰਦਾ ਨਹੀਂ ਤਾ ਜੀ, ਇੱਦਾਂ ਕਰਕੇ ਫਿਰ ਉਹ ਕਹਿੰਦਾ ਚਲੋ ਆਪਾਂ ਕੱਪੜਿਆਂ ਦਾ ਤੋਰ ਲੈਂਦੇ ਹਾਂ ਜੀ ਕੰਮ, ਫਿਰ ਅਸੀਂ ਕੱਪੜਿਆਂ ਦਾ ਕੰਮ ਤੋਰ ਲਿਆ ਜੀ।
ਠੀਕ ਹੈ ਜੀ। ਹੂੰ। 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 ਠੀਕ ਹੈ ਜੀ।
ਹਾਂਜੀ।
ਮਤਲਬ ਕਿ ਬੇਟੇ ਨਾਲ ਸਲਾਹ ਕਰਕੇ ਇਹ ਕੱਪੜਾ ਕੰਮ ਸਟਾਰਟ ਕੀਤਾ।
ਹਾਂਜੀ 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 ਬੇਟੇ।
ਤੇ ਕੀ ਕੁਛ ਰੱਖਿਆ ਹੈ, ਦਿਖਾਉਣਾ ਚਾਹੋਗੇ ਇੱਕ ਵਾਰ?
ਹਾਂਜੀ, ਆਹ ਦੇਖੋ ਜੀ, ਦਸਤਾਨੇ ਰੱਖੇ ਆ ਜੀ, ਟੋਪੀ ਹੈ ਜੀ, ਅਤੇ ਆਹ ਮਫਲਰ ਹੈ ਜੀ, ਅਤੇ ਆਹ ਜਾਕਟ ਹੈ ਜੀ, ਆਹ ਅਤੇ ਗਰਮ ਪਜਾਮੀ ਹੈ ਜੀ।
ਹੂੰ। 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 ਇਹ ਸਾਰੀ ਚੀਜ਼ਾਂ ਮਤਲਬ ਕਿ ਵਧੀਆ ਨੇ?
ਹਾਂਜੀ ਹਾਂਜੀ, ਵਧੀਆ ਨੇ ਜੀ, ਸਿਆਲ ਵਾਲੇ ਕੱਪੜੇ ਨੇ ਜੀ ਇਹ।
ਠੀਕ ਹੈ।
ਹਾਂਜੀ।
ਤੇ ਕਿੱਥੋਂ ਲੈ ਕੇ ਆਉਂਦੇ ਸਾਰਾ ਮਾਲ ਵਗੈਰਾ?
ਇਹ ਲੈ ਕੇ ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ।
ਹਾਂਜੀ, ਲੁਧਿਆਣੇ ਤੋਂ ਲੈ ਕੇ ਆਉਂਦੇ ਜੀ।
ਠੀਕ ਹੈ ਜੀ। ਤੇ ਪੰਜ ਸੱਤ ਦਿਨ ਹੋ ਗਏ ਮਤਲਬ ਕਿ ਲਾ ਰਹੇ ਹੋ?
ਹਾਂਜੀ ਹਾਂਜੀ, ਪ ਉਰੇ ਉਰੇ ਇੱਕ ਹਫ਼ਤੇ ਤੋਂ ਲਾ ਰਹੇ ਹਾਂ ਜੀ। ਪਹਿਲਾਂ ਅਸੀਂ ਮੁੱਲਾਂ ਪਰ ਲਾਉਂਦੇ ਤੇ ਜੀ।
ਪਹਿਲਾਂ ਮੁੱਲਾਂ ਪਰ ਲਾਉਂਦੇ ਸੀਗੇ।
ਹਾਂਜੀ, ਉੱਥੇ ਫਿਰ ਕਮੇਟੀ ਵਾਲੇ ਆ ਜਾਂਦੇ ਤੇ ਜੀ, ਫਿਰ ਚੱਕਣ ਭੱਜ ਨੱਠ ਰਹਿੰਦੀ ਸੀ ਜੀ ਉੱਥੇ।
ਹੂੰ।
ਉਰੇ ਆਏ ਵੀ ਚਲੋ ਨਾਲ ਤੋਂ ਸਾਗੜ 'ਤੇ ਡਰ ਹੈ ਜੀ, ਖਤਰਾ ਖਤਰਾ ਕੋਈ ਨਹੀਂ, ਸਾਗੜ 'ਤੇ ਬਚਾਓ ਹੈ ਜੀ।
ਹੂੰ। ਹੂੰ।
ਉਰੇ ਨਾ ਕੋਈ ਕਿਸੇ ਦੀ ਹੈ ਹੈ ਨਾ ਕਿਸੇ ਦੀ ਖੈ ਖੈ, ਇੱਦਾਂ ਹੀ।
ਹੂੰ। ਕੋਈ ਤੰਗ ਤਾਂ ਨਹੀਂ ਕਰਦਾ ਉਰੇ?
ਨਹੀਂ ਜੀ, ਤੰਗ ਕੋਈ ਨਹੀਂ ਕਰਦਾ।
ਠੀਕ ਹੈ ਜੀ।
ਹਾਂਜੀ।
ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਇੱਕ ਵਾਰ ਆਪਣਾ ਐਡਰੈਸ ਵੀ ਦੱਸ ਦਿਓ ਇੱਥੇ।
ਹਾਂਜੀ, ਮੇਰਾ ਨਾਮ ਹੈਗਾ ਜੀ ਚਮਕੌਰ ਸਿੰਘ।
ਹੂੰ।
ਅਸੀਂ ਪਿੰਡ ਮਾਜਰੇ ਰਹਿੰਦੇ ਜੀ ਰੈਂਟ 'ਤੇ।
ਹੂੰ।
ਆਹ ਟੀ ਪੁਆਇੰਟ ਦੇ ਥੱਲੇ ਦਾ ਦੁਕਾਨ ਲਾਈ ਹੈ ਜੀ।
ਹੂੰ।
ਹਾਂਜੀ।
ਤੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਅੰਕਲ ਜੀ ਨੇ ਚਮਕੌਰ ਸਿੰਘ, ਕਹਿੰਦੇ ਵੀ ਇਹ ਸਾਰਾ ਸਮਾਨ ਹੁਣ ਇੱਥੇ ਲਾ ਕੇ ਪਿਛਲੇ ਪੰਜ ਸੱਤ ਦਿਨਾਂ ਤੋਂ, ਜੋ ਕਿ ਤਸਵੀਰਾਂ ਦੇਖ ਸਕਦੇ ਹੋ। ਤੇ ਅੰਕਲ ਜੀ, ਆਹ ਰੇਹੜੀ ਆਪਣੀ ਹੋ ਜਗਾੜੂ ਰੇਹੜੀ, ਇਹਦੇ ਵਿੱਚ ਸਮਾਨ ਰੱਖ ਕੇ ਲੈ ਕੇ ਆਉਂਦੇ ਹੋ?
ਹਾਂਜੀ, ਇਹਦੇ ਵਿੱਚ ਰੱਖ ਕੇ ਲਿਆਉਂਦੇ ਜੀ।
ਇਹ ਸਾਰਾ ਸਮਾਨ ਇਹਦੇ ਵਿੱਚ ਪੈਕ ਕਰਕੇ ਰੱਖ, ਕਿੰਨਾ ਕੁ ਟਾਈਮ ਲੱਗ ਜਾਂਦਾ ਸੈਟਿੰਗ ਕਰਨ ਨੂੰ ਸਾਰਾ?
ਹਾਂਜੀ, ਪੈਕ ਲੱਗ ਜਾਂਦਾ ਜੀ ਅੱਧਾ ਪੌਣਾ ਘੰਟਾ।
ਅੱਧਾ ਪੌਣਾ ਘੰਟਾ ਲੱਗ ਜਾਂਦਾ।
ਹਾਂਜੀ, ਤਹਿਆਂ ਮਾਰਨੀਆਂ, ਫਿਰ ਇਹ ਸਮਾਨ ਦੀਆਂ ਸਾਰੀਆਂ ਲਿਫਾਫਿਆਂ ਦੇ ਵਿੱਚ ਪੈਕ ਕਰਨਾ ਜੀ, ਫਿਰ ਰੱਖਣਾ ਅਤੇ ਫਿਰ ਮੰਜੇ ਉੱਤੇ ਰੱਖਣੇ ਅਤੇ ਰੱਸੀ ਪਾਉਣੀ, ਲੱਗ ਜਾਂਦਾ ਅੱਧਾ ਪੌਣਾ ਘੰਟਾ ਜੀ।
ਹੂੰ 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 ਉਮਰ ਕਿੰਨੀ ਹੋ ਗਈ ਆਪਣੀ?
ਉਮਰ ਹੈ ਜੀ ਇੱਕ ਘੱਟ ਸੱਠ ਸਾਲ।
ਸੱਠ ਸਾਲ ਹੋ ਗਈ, ਉਨਾਹਠ ਸਾਲ ਹੋ ਗਈ।
ਹਾਂਜੀ, ਉਣਾਹਠ ਸਾਲ ਦੀ ਹੋ ਗਈ।
ਤੇ ਕਿਵੇਂ ਲੱਗਦਾ ਵੀ ਇੰਨੀ ਉਮਰ ਦੇ ਵਿੱਚ ਤੁਸੀਂ ਕਿਰਤ ਕਰ ਰਹੇ ਹੋ? ਇਹ ਮਤਲਬ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਆਪਾਂ ਗੱਲ ਕਰੀਏ, ਬਾਹਰ ਨੂੰ ਜਾ ਰਹੇ ਨੇ, ਜੇ ਆਪਾਂ ਉਹ ਸ਼ਰਮਾਉਂਦੇ ਨੇ ਇਹ ਚੀਜ਼ਾਂ ਕਰਨ ਤੋਂ, ਕੰਮ ਕਰਨ ਤੋਂ, ਤੇ ਤੁਸੀਂ ਇੰਨੀ ਉਮਰ ਵਿੱਚ ਵੀ ਐਡਾ ਵੱਡਾ ਹੌਸਲਾ ਕੀਤਾ।
ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ ਜੀ।
ਹੂੰ
ਆਪਣਾ ਦਾ ਮਸਲਾ ਕਹਿਣ ਦਾ ਮਤਲਬ ਇਹ ਹੈ ਵੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ, ਚਾਹੇ ਥੋੜ੍ਹਾ ਬਚੇ ਬਹੁਤਾ ਬਚੇ, ਠੀਕ ਆ, ਕਿਸੇ ਦਾ ਹੱਕ ਨਾ ਖੋਹ ਕੇ ਖਾਓ।
ਹੂੰ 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 ਕਿਸੇ ਦਾ ਹੱਕ ਨਾ ਮਾਰੋ।
ਹਾਂਜੀ, ਹੱਕ ਨਾ ਮਾਰੋ ਕਿਸੇ ਦਾ, ਕਿਸੇ ਤੋਂ ਖੋਹ ਕੇ ਨਾ ਖਾਓ, ਕੰਮ ਕਰੋ।
ਹੂੰ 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 ਤੇ ਕਿੰਨੇ ਵਜੇ ਇੱਥੇ ਆਏ ਨੇ ਸਵੇਰੇ?
ਹਾਂਜੀ, ਅਸੀਂ ਉਰੇ ਆ ਜਾਂਦੇ ਹਾਂ ਜੀ ਅੱਠ ਵਜੇ।
ਸਵੇਰੇ ਅੱਠ ਵਜੇ। ਇੰਨੀ ਠੰਡ ਦੇ ਬਾਵਜੂਦ ਵੀ ਆਪਾਂ ਜੇ ਟੈਂਪਰੇਚਰ ਦੇਖੀਏ ਅੱਜ ਠੰਡ ਵੀ ਬਹੁਤ ਜ਼ਿਆਦਾ।
ਅੱਠ ਵਜੇ ਉਰੇ ਆ ਜਾਂਦੇ ਹਾਂ ਜੀ ਅਸੀਂ, ਸ਼ਾਮੀ ਜਾਂਦੇ ਹਾਂ ਜੀ ਅਸੀਂ ਸੱਤ ਵਜੇ।
ਸੱਤ ਵਜੇ।
ਹਾਂਜੀ
ਬਈ ਰੋਟੀ ਪਾਣੀ ਫਿਰ ਨਾਲ ਹੀ ਕਹਿੰਦੇ?
ਹਾਂਜੀ, ਰੋਟੀ ਪਾਣੀ ਨਾਲ ਲੈ ਕੇ ਆਉਂਦੇ ਜੀ।
ਠੀਕ ਹੈ ਜੀ।
ਹਾਂਜੀ
ਤੋ ਦੇਖ ਸਕਦੇ ਹੋ, ਅ, ਅਗਰ ਤੁਸੀਂ ਵੀ ਟੀ ਪੁਆਇੰਟ ਮਾਜਰੇ ਕਦੀ ਆਓ ਤੇ ਅੰਕਲ ਜੀ ਨੇ, ਚਮਕੌਰ ਸਿੰਘ ਇਹਨਾਂ ਦਾ ਨਾਮ ਹੈ, ਤੇ ਪੰਜ ਸੱਤ ਦਿਨਾਂ ਤੋਂ, ਪਿਛਲੇ ਇੱਕ ਹਫ਼ਤੇ ਤੋਂ ਹੀ ਮੰਨ ਕੇ ਚੱਲੋ ਵੀ ਇੱਥੇ ਅ, ਜਗਾੜੂ ਰੇਹੜੀ ਦੇ ਉੱਪਰ ਸਮਾਨ ਲੈ ਕੇ ਆਉਂਦੇ ਨੇ। ਸਵੇਰੇ ਅੱਠ ਵਜੇ ਦੇ ਕਰੀਬ ਇੱਥੇ ਆ ਜਾਂਦੇ ਨੇ। ਆਪਾਂ ਆਪਣੀਆਂ ਰਜਾਈਆਂ ਦੇ ਵਿੱਚ ਬੈਠੇ ਹਾਂ, ਪਰ ਇੱਕ ਪਾਸੇ ਇੱਕ ਦੇਖਣ ਵਾਲੀ ਚੀਜ਼ ਹੈ, ਸਵੇਰੇ ਅੱਠ ਵਜੇ ਆ ਜਾਂਦੇ ਨੇ। ਜਦੋਂ ਆਪਾਂ ਚਾਹ ਪਾਣੀ ਪੀ ਰਹੇ ਹੁੰਦੇ ਜਾਂ ਰੋਟੀ ਪਾਣੀ ਖਾ ਰਹੇ ਹੁੰਦੇ ਤਾਂ ਉਸ ਟਾਈਮ ਅੰਕਲ ਜੀ ਆਪਣੀ ਇਹ ਸਮਾਨ ਵਗੈਰਾ ਸਾਰੀ ਸੈਟਿੰਗ ਕਰਕੇ ਇੱਥੇ ਪਹੁੰਚ ਜਾਂਦੇ ਨੇ ਤੇ ਸ਼ਾਮ ਨੂੰ ਸੱਤ ਕੁ ਵਜੇ ਦੇ ਕਰੀਬ ਜਾਂਦੇ ਨੇ। ਇਸ ਵਕਤ ਜੇ ਆਪਾਂ ਟਾਈਮ ਦੀ ਗੱਲ ਕਰੀਏ ਦੋ ਢਾਈ ਵੱਜ ਚੁੱਕੇ ਨੇ, ਤਾਂ ਫਿਰ ਵੀ ਜਿਹੜੀ ਠੰਡ ਹੈ ਬਹੁਤ ਜ਼ਿਆਦਾ ਹੈ। ਸਵੇਰੇ ਅੰਕਲ ਜੀ ਠੰਡ ਬਹੁਤ ਜ਼ਿਆਦਾ ਹੁੰਦੀ ਹੋਊਗੀ ਸਵੇਰੇ ਮਾਰਨਿੰਗ ਵੇਲੇ?
ਹਾਂਜੀ ਹਾਂਜੀ, ਸਵੇਰੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਜੀ, ਧੁੰਦ ਹੁੰਦੀ ਹੈ, ਦਿਖਦਾ ਕੁਛ ਨਹੀਂ ਹੁੰਦਾ ਜੀ, ਬਹੁਤ ਹੌਲੀ ਹੌਲੀ ਆਈਦਾ ਜੀ।
ਹੂੰ ਹੂੰ
ਹਾਂਜੀ, ਠੰਡ ਬਹੁਤ ਜ਼ਿਆਦਾ ਜੀ।
ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਤੇ ਹੁਣ ਆਹ ਜੈਕਟਾਂ ਵਗੈਰਾ ਰੱਖੀਆਂ ਹੋਈਆਂ ਕਿ ਹੁਣ ਥੋੜ੍ਹੇ ਹੌਲੀ ਹੌਲੀ ਸਮਾਨ ਵੀ ਵਧਾਉਂਗੇ ਅੱਗੇ?
ਹਾਂਜੀ ਹਾਂਜੀ ਹਾਂਜੀ, ਵਧਾਵਾਂਗੇ ਜੀ।
ਵਧਾਉਂਗੇ।
ਹਾਂਜੀ, ਫਿਰ ਗਰਮੀ ਵਾਲਾ ਸਮਾਨ ਪਾਵਾਂਗੇ ਜੀ।
ਹੂੰ ਤੇ ਅੱਜ ਕੱਲ੍ਹ ਚ ਕੋਈ ਸਮਾਨ ਵਿਕਿਆ ਆਪਣਾ ਜੀ?
ਹਾਂਜੀ, ਵਿਕੀ ਜਾਂਦਾ ਜੀ ਮਾੜਾ ਮੋਟਾ।
ਮਾੜਾ ਮੋਟਾ ਚੱਲੀ ਜਾਂਦਾ ਜੀ।
ਹਾਂਜੀ ਹਾਂਜੀ, ਚੱਲੀ ਜਾਂਦਾ।
ਤੁਸੀਂ ਸਾਰੀ ਵੀਡੀਓ ਦੇਖੀ ਹੈ ਵੀ ਇੱਕ ਵਾਰ ਆਣ ਕੇ ਅੰਕਲ ਜੀ ਕੋਲ, ਜੋ ਕਿ ਚਮਕੌਰ ਸਿੰਘ ਇਹਨਾਂ ਦਾ ਨਾਮ ਹੈ, ਮਾਜਰਾ ਟੀ ਪੁਆਇੰਟ ਜੋ ਕਿ ਪੁਲ ਦੇ ਨੀਚੇ ਬੈਠੇ ਨੇ, ਜ਼ਰੂਰ ਆਣ ਕੇ ਕੁਝ ਨਾ ਕੁਝ ਇਹਨਾਂ ਤੋਂ ਖਰੀਦ ਕੇ ਲੈ ਕੇ ਜਾਓ, ਕਿਉਂਕਿ ਇੰਨੀ ਠੰਡ ਦੇ ਬਾਵਜੂਦ ਵੀ ਡੇਲੀ ਰੋਜ਼ਾਨਾ ਇੱਥੇ ਆ ਰਹੇ ਨੇ, ਜਿਹੜੀ ਹੈ ਆਪਣੀ ਕਿਰਤ ਹੈ ਉਹ ਕਰ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।